ਸਾਰਿਆਂ ਨੂੰ, ਜਿਵੇਂ ਕਿ ਤੁਸੀਂ ਜਾਣਦੇ ਹੋ, ਕਿਸਾਨ ਅੰਦੋਲਨ ਦਿੱਲੀ ਵਿੱਚ ਜੋ ਕਿ ਪੂਰੇ ਜ਼ੋਰ ਸ਼ੋਰ ਦੇ ਨਾਲ ਚੱਲ ਰਿਹਾ। ਇਸ ਦੇ ਨਾਲ ਜਿੱਥੇ ਕਿ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਪੂਰਨ ਸਹਿਯੋਗ ਕੀਤਾ ਜਾ ਰਿਹਾ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਇੱਥੇ ਪੂਰਨ ਹਮਾਇਤ ਕੀਤੀ ਜਾ ਰਹੀ ਹੈ, ਜਿਸ ਦੇ ਪ੍ਰਧਾਨ ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਹਨ। ਆਓ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਇਹ ਜੋ ਕਿਸਾਨ ਜਥੇਬੰਦੀਆਂ ਵੱਲੋਂ ਕੱਲ੍ਹ ਅੱਠ ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਗਿਆ, ਇਹਦੇ ਵੱਲੋਂ ਤੁਸੀਂ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਔਰ ਕਿਸ ਤਰ੍ਹਾਂ ਦੀ ਹਮਾਇਤ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਸਾਡਾ ਹੱਕ ਜਿਹੜਾ ਟੀਵੀ ਹੈ, ਉਹਦੇ ਜਿਹੜੇ ਸਾਰੇ ਪੰਜਾਬ ਦੇ ਇੰਚਾਰਜ ਨੇ ਨਵਦੀਪ ਸਿੰਘ ਜੀ ਬਾਜਵਾ ਤੇ ਉਹਨਾਂ ਦੀ ਸਾਰੀ ਟੀਮ, ਮਨਦੀਪ ਸਿੰਘ ਜੀ, ਪ੍ਰਿਤਪਾਲ ਸਿੰਘ ਜੀ, ਜਿਹੜੇ ਪਹਿਲੇ ਦਿਨ ਤੋਂ ਹੀ ਕਿਸਾਨਾਂ ਦੇ ਦਰਦ ਨੂੰ ਲੈ ਕੇ, ਉਹਨਾਂ ਦੇ ਨਾਲ ਜਿਹੜੇ ਸੰਬੰਧਿਤ ਆ ਮਜ਼ਦੂਰਾਂ ਦੇ ਦਰਦ ਨੂੰ ਲੈ ਕੇ, ਵਪਾਰੀਆਂ ਦੇ ਪਚਾਨਵੇਂ ਪਰਸੈਂਟ ਲੋਕਾਂ ਦੇ ਦਰਦ ਨੂੰ ਲੈ ਕੇ, ਮੋਦੀ ਨੂੰ ਛੱਡ ਕੇ ਕਹਿਣ ਤੋਂ ਭਾਵ ਸਾਰਿਆਂ ਦੇ ਦਰਦ ਨੂੰ ਲੈ ਕੇ ਜਿਹੜੇ ਤੁਸੀਂ ਲਗਾਤਾਰ ਜਦੋਜਹਿਦ ਕਰ ਰਹੇ ਹੋ, ਨਾਕਿਆਂ ਦੇ ਵਿੱਚ ਲੰਘ ਕੇ, ਜ਼ਬਰ ਜਿਹੜਾ ਹੋਇਆ ਉਹਨੂੰ ਸਹਿ ਕੇ, ਪਛਾੜਾਂ ਸਹਿ ਕੇ, ਟੋਏ ਸਹਿ ਕੇ, ਅੱਥਰੂ ਗੈਸ ਸਹਿ ਕੇ ਤੁਸੀਂ ਬਰਾਬਰ ਦਾ ਹਿੱਸੇਦਾਰੀ ਹੈ, ਤੁਹਾਡੇ ਅੱਗੇ ਸਿਰ ਝੁਕਦਾ। ਉੱਥੇ ਮੈਂ ਜਿੱਥੇ ਤੁਹਾਡੇ ਅੱਗੇ ਸਿਰ ਝੁਕਾਉਣਾ, ਉੱਥੇ America, Canada, German, France, Australia, Dubai, ਕਹਿਣ ਤੋਂ ਬਾਅਦ ਪੂਰੇ ਸੰਸਾਰ ਦੇ ਕਿਸਾਨਾਂ ਤੇ ਸਿੱਖਾਂ ਦਾ ਧੰਨਵਾਦ ਕਰਦਾ। ਉੱਥੇ ਮੈਂ ਜਸਟਿਨ ਟਰੂਡੋ ਜਿਹੜੇ ਕੈਨੇਡਾ ਦੇ ਪ੍ਰਧਾਨ ਮੰਤਰੀ ਹੈ, ਉਹਨਾਂ ਵੀ ਨਿੱਤਰ ਕੇ ਕਿਸਾਨਾਂ ਦੇ ਹੱਕ ਵਿੱਚ ਆ ਕੇ ਮੋਦੀ ਦੀ ਜਿਹੜੀ ਪਾਲਿਸੀ ਆ ਕਿਸਾਨ ਵਿਰੋਧੀ, ਪੀਸ ਦੀ ਪਾਲਿਸੀ ਜਾਬਰ ਨੂੰ ਰੱਦ ਕਰ ਦਿੱਤਾ। ਉਧਰ ਮੈਂ ਧੰਨਵਾਦੀ ਹਾਂ ਰਾਸ਼ਟਰਪਤੀ ਜਿਹੜੇ ਬਾਈਡਨ ਹੈ ਆਪਣੇ ਯੂ ਐਸ ਏ ਦੇ, ਜਿਹੜੇ ਨਵੇਂ ਚੁਣੇ ਆ ਉਹਨਾਂ ਦਾ, ਤੇ ਉਹਨੇ ਤਾਂ ਸਿੱਧਾ ਹੀ ਕਹਿ ਦਿੱਤਾ ਮੈਂ ਇੰਡੀਆ ਦੀ ਉਸ ਪਾਲਿਸੀ ਨਾਲ ਨਹੀਂ ਸਹਿਮਤ ਜਿਹੜੇ ਮੁਲਕ ਦੇ ਵਿੱਚ ਇੱਕ ਗਰੀਬ ਤੇ ਅਮੀਰ ਦੀ ਦੀਵਾਰ ਹੋਵੇ। ਉਹਦਾ ਇੱਕ ਹੀ ਸੀ, ਜਦੋਂ ਟਰੰਪ ਇੱਥੇ ਆਇਆ ਸੀ ਉਸ ਵਕਤ ਇੱਕ ਕਲੋਨੀ ਦੇ ਵਿੱਚ ਨੇੜੇ ਇਕੱਠ ਕੀਤਾ ਸੀ, ਜਿਹੜੇ ਗਰੀਬਾਂ ਦੇ ਘਰ ਸੀ ਪੱਕੀ ਕੰਧ ਕੱਢਤੀ, ਤੇ ਜਿਹੜੇ ਸਰਮਾਏਦਾਰ ਸੀ, ਅਡਾਨੀ ਅੰਬਾਨੀ, ਜਿਹੜੇ ਲੁਟੇਰੇ ਸੀ, ਉਹਨਾਂ ਲਈ ਉਹਨਾਂ ਨੇ ਦਰਵਾਜ਼ੇ ਖੁੱਲ੍ਹੇ ਕਰਤੇ, ਉਹਨਾਂ ਨੇ ਵੀ ਰੱਦ ਕੀਤਾ।
ਜੀ। ਜੀ।
ਫਿਰ ਮੈਂ ਧੰਨਵਾਦੀ ਹਾਂ ਕਿ ਯੂ ਐਨ ਓ ਨੇ ਐਕਸ਼ਨ ਲੈ ਲਿਆ, ਪੂਰੇ ਯੂ ਐਨ ਓ ਨੇ ਐਕਸ਼ਨ ਲੈ ਗਿਆ ਵੀ ਕਿਸਾਨ ਪੀਸਫੁਲੀ ਹੈ, ਉਹ ਧਰਨਾ ਮੁਜ਼ਾਹਰਾ ਕਰ ਸਕਦੇ, ਇੱਥੋਂ ਤੱਕ ਕਿ ਅਮਰੀਕਾ, ਕੈਨੇਡਾ, ਜਰਮਨ, ਫਰਾਂਸ ਤੋਂ ਵੀ ਆ ਕੇ ਲੋਕ ਉਸ ਧਰਨੇ ਦੀ ਹਮਾਇਤ ਕਰ ਸਕਦੇ ਆ।
ਜੀ। ਜੀ।
ਇਹਦੇ ਲਈ ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਦੂਜੇ ਪਾਸੇ ਮੈਂ ਹੁਣ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਹੜਾ ਅੱਠ ਨੂੰ ਪੂਰਾ ਇੰਡੀਆ ਬੰਦ ਹੈ, ਤੇ ਉਹ ਬੰਦ ਕਿਉਂ ਕਰਨਾ ਪਿਆ?
ਜੀ।
ਬੰਦ ਕਿਉਂ ਕਰਨਾ? ਕਿਉਂਕਿ ਮੋਦੀ ਨੇ ਜਾਬਰ ਰਵੱਈਆ ਅਪਣਾਇਆ ਹੋਇਆ। ਪਹਿਲੇ ਵਾਰੀ ਕਿਸਾਨਾਂ ਨੂੰ ਬਿਨਾਂ ਏਜੰਡੇ ਤੋਂ ਬੁਲਾਇਆ, ਸੱਤ ਜਥੇਬੰਦੀਆਂ ਨੂੰ ਵਾਪਸ ਮੋੜ ਦਿੱਤਾ, ਚੱਜ ਨਾਲ ਕੋਈ ਇਸ ਗੱਲ ਹੀ ਨਹੀਂ ਸੁਣੀ। ਫਿਰ ਤੀਹ ਸਾਰੇ ਜਥੇਬੰਦੀਆਂ ਨੂੰ ਦੇ ਨੁਮਾਇੰਦਿਆਂ ਨੂੰ ਬੁਲਾਇਆ, ਫਿਰ ਉਹਨਾਂ ਨੂੰ ਇੱਕ ਬੈਗ ਹੀ ਦਿੱਤੇ, ਆਪਦਾ ਆਰਐਸਐਸ ਦਾ ਏਜੰਡਾ ਦਿੱਤਾ, ਯਾਨੀ ਕਿ ਜਾਬਰ ਖੂਨ ਦੀ ਜਿਹੜੀ ਇਲੀਗਲ ਖੂਨ ਦੀ ਮਲਕ ਭਾਗੋ ਵਾਲੀ ਰੋਟੀ ਖਵਾਤੀ, ਜਿਹੜੀ ਰੋਟੀ 'ਚ ਸਾਡੇ ਟੋਏ ਪੱਟੇ ਸੀ ਗੈਰ ਕਾਨੂੰਨੀ, ਜਿਹੜੀ ਰੋਟੀ ਉਸ ਨਾਲ ਲੱਥ ਪੱਥ ਹੈ ਕਿ ਉਹਨੇ ਬੈਰੀਕੇਡ ਲਾਤੇ, ਸਾਡੇ ਬੁਛਾੜਾਂ ਮਾਰਤੀਆਂ, ਸਾਡੇ ਅੱਥਰੂ ਗੈਸ ਸੱਟ ਤੇ, ਕਿ ਸਾਨੂੰ ਕੁੱਟਿਆ, ਸਾਡੀਆਂ ਬੀਬੀਆਂ ਨੂੰ ਜਾਬਰ ਕਿਹਾ, ਸਾਡੀਆਂ ਬੀਬੀਆਂ ਬਾਰੇ ਦਿਹਾੜੀਦਾਰ ਬੀਬੀਆਂ ਨੂੰ ਕਿਹਾ ਗਿਆ ਮੋਦੀ ਦੀਆਂ ਜਿਹੜੀਆਂ ਕੁਝ ਸਹੇਲੀਆਂ ਸੀ ਉਹਨਾਂ ਵੱਲੋਂ, ਉਹਨਾਂ ਵੱਲੋਂ ਸਾਰਾ ਕੁਝ ਹੀ ਕਿਹਾ ਗਿਆ।
ਜੀ। ਜੀ।
ਇਹ ਜਦੋਂ ਸਾਰਾ ਕੁਝ ਹੀ ਕਿਹਾ ਗਿਆ ਤੇ ਫਿਰ ਅਸੀਂ ਕਿਸਾਨਾਂ ਨੇ ਅੱਠ ਦਾ ਭਾਰਤ ਪੂਰਾ ਬੰਦ ਕਰ ਦਿੱਤਾ, ਅਪੀਲ ਕੀਤੀ ਹੈ। ਹੁਣ ਸਾਡੀ ਅਪੀਲ ਹੈ ਸਾਰੇ ਭਾਰਤ ਦੇ ਲੋਕਾਂ ਨੂੰ, ਸਾਰੇ ਟਰਾਂਸਪੋਰਟਾਂ ਨੂੰ, ਸਾਰੇ ਵਕੀਲਾਂ ਨੂੰ, ਸਾਰੇ ਡਾਕਟਰਾਂ ਨੂੰ, ਸਾਰੀ ਪ੍ਰੈਸ ਨੂੰ, ਸਾਰੇ ਇੰਜੀਨੀਅਰ ਨੂੰ, ਕਹਿਣ ਤੋਂ ਭਾਵ ਜਿੱਥੇ ਜਿੱਥੇ ਵੀ ਬੈਠੇ ਆ, ਭਾਵੇਂ ਪੈਸਟੀਸਾਈਡ ਦੀਆਂ ਦੁਕਾਨਾਂ, ਹੋਲਸੇਲ ਦੀਆਂ ਦੁਕਾਨਾਂ, ਉਹ ਭਾਈ ਬੰਦ ਕਰਕੇ ਸਾਥ ਦੇਣ, ਉਹ ਸੜਕਾਂ ਤੇ ਆ ਜਾਣ।
ਜੀ। ਜੀ। ਜੀ।
ਇਹ ਬੰਦ ਆਪਣਾ ਜਿੱਥੇ ਜਿੱਥੇ ਬੈਠੇ ਆ ਉਹ ਆਪਣਾ ਗਲੀ ਵੀ ਬੰਦ ਕਰਨ, ਗਲੀ ਦੀ ਫੋਟੋ ਪਾਉਣ ਵੀ ਗਲੀ ਵੀ ਬੰਦ ਹੈ, ਮੁਹੱਲਾ ਵੀ ਬੰਦ ਕਰਕੇ ਮੁਹੱਲੇ ਦੀ ਫੋਟੋ ਪਾਉਣ, ਆਪਣਾ ਸ਼ਹਿਰ ਬੰਦ ਕਰਕੇ ਸ਼ਹਿਰਾਂ ਦੀਆਂ ਫੋਟੋਆਂ ਪਾਉਣ, ਸੜਕਾਂ ਦੀਆਂ ਬੰਦ ਕਰਕੇ ਫੋਟੋਆਂ ਪਾਉਣ, ਪਿੰਡ ਆਪਾਂ ਪਿੰਡ ਦੇ ਵਿੱਚ ਲੋਕ ਆ, ਪਿੰਡ ਦੇ ਵਿੱਚ ਲੋਕ ਵੀ ਲੋਕਡਾਊਨ ਦਾ ਤਰ੍ਹਾਂ ਬੰਦ ਸਾਰਾ ਪਿੰਡ ਕਰਕੇ, ਸਾਰਾ ਪਿੰਡ ਬੰਦ ਕਰਕੇ ਪਿੰਡ ਦੇ ਇੱਕ ਸੱਥ 'ਚ ਗੁਰਦੁਆਰੇ ਇਕੱਠੇ ਹੋ ਕੇ ਕਹੋ ਕਿ ਮੋਦੀ ਦਾ ਪਿੱਟ ਸਿਆਪਾ ਕਰੋ, ਕਿਉਂਕਿ ਘਰਾਂ 'ਚ ਜਿੰਨਾ ਚਿਰ ਘਰਾਂ 'ਚੋਂ ਬਾਹਰ ਨਹੀਂ ਨਿਕਲਦੇ, ਪਿੰਡਾਂ 'ਚ ਮੈਂ ਮਸਜਿਦਾਂ 'ਚ ਵੀ ਕਹਿਣਾ ਮੌਲਵੀਆਂ ਨੂੰ, ਉਹ ਮਸਜਿਦਾਂ ਅੱਗੇ ਉੱਥੇ ਬੈਠਣ, ਉਹ ਉੱਥੇ ਕਹਿਣ ਜਕਾਰੇ ਛੱਡਣ ਮਨ ਚ ਅੱਗੇ ਜਾ ਕੇ।
ਜੀ। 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 ਜੀ।
ਜਿਹੜੇ ਈਸਾਈ ਹੈ ਉਹ ਆਪਣੇ ਗਿਰਜਾ ਘਰੇ ਅੱਗੇ ਆਉਣ, ਜਿਹੜੇ ਹਿੰਦੂ ਵੀਰ ਹੈ, ਜਿਹੜੇ ਸਾਡੇ ਮਾਨਵਤਾਵਾਦੀ ਸਹੀ ਹੈ, ਉਹ ਵੀ ਆਪਣੇ ਉੱਥੇ ਖੜਨ ਤੇ ਉਹ ਉਹਦਾ ਕਰਨ।
ਜੀ। ਜੀ।
ਤੇ ਦੂਜੇ ਪਾਸੇ ਸਾਨੂੰ ਸਾਰਿਆਂ ਦਾ ਬਾਈਕਾਟ ਵੀ ਕਰਨਾ ਚਾਹੀਦਾ ਹੈ।
ਜੀ।
ਉੱਥੇ ਬਾਈਕਾਟ ਕਿਹਦਾ ਕਰਨਾ ਚਾਹੀਦਾ? ਬਾਈਕਾਟ ਸਾਨੂੰ ਜਿੰਨੇ ਵੀ ਬੀਜੇਪੀ ਦੇ ਸਟੇਟ ਦੇ ਆਫਿਸ ਬੇਅਰਰ ਪ੍ਰਧਾਨ ਹੈ, ਜਿੰਨੇ ਉਹਨਾਂ ਦੇ ਮੰਡਲਾਂ ਦੇ ਪ੍ਰਧਾਨ ਹੈ, ਜਿੰਨੇ ਉਹਨੇ ਕੂਚਿਆਂ ਦੇ ਪ੍ਰਧਾਨ ਹੈ, ਜਿੰਨੇ ਉਹਨੇ ਸ਼ਹਿਰਾਂ ਦੇ ਪ੍ਰਧਾਨ ਹੈ, ਜਿੰਨੇ ਉਹਨਾਂ ਦੇ ਐਮਐਲਏ ਹੈ, ਜਿੰਨੇ ਉਹਨਾਂ ਦੇ ਐਮਪੀ ਹੈ, ਬੀਜੇਪੀ ਆਰਐਸਐਸ ਦੇ ਤੇ ਉਹਦੇ ਯਾਰਾਂ ਦੇ, ਉਹਨਾਂ ਦੇ ਅੱਗੇ ਇੱਕ ਇੱਕ ਘੰਟਾ ਘਰਾਂ ਦੇ ਅੱਗੇ ਲਾਜ਼ਮੀ ਧਰਨੇ ਦਿਓ, ਉਹਨਾਂ ਦਾ ਪਿੱਟ ਸਿਆਪਾ ਕਰੋ ਕਿ ਉਹਨਾਂ ਦਾ ਸੋਸ਼ਲ ਬਾਈਕਾਟ ਕਰ ਦਿਓ, ਕਿਉਂਕਿ ਜਿੰਨਾ ਚਿਰ ਆਪਾਂ
ਜੀ। ਜੀ। ਜੀ।
ਜੰਗਲ ਆ ਜਿਹੜਾ ਹੁੰਦਾ, ਜੰਗਲ ਦੇ ਵਿੱਚ ਸ਼ੇਰ ਰਹਿੰਦਾ। ਜੇ ਜੰਗਲ ਦੇ ਸ਼ੇਰ ਨੇ ਰਹਿਣਾ ਹੈ ਤੇ ਉਹਨੂੰ ਆਲਾ ਦੁਆਲਾ ਠੀਕ ਰੱਖਣਾ ਪੈਂਦਾ। ਇਸ ਵੇਲੇ ਜਿਹੜੇ ਅਸੀਂ ਜੰਗਲ ਆ, ਜਿਹੜੀ ਜੰਗ ਸੰਗਤ ਆ, ਜੇ ਮੋਦੀ ਨੇ ਅਸੀਂ ਜੰਗਲ ਨੂੰ ਅੱਗ ਹੀ ਲਾਤੀ, ਫੇਰ ਇਹ ਜਾਨਵਰ ਕਿੱਧਰ ਜਾਣਗੇ? ਇਸ ਜੰਗਲ ਰੂਪੀ ਕਿਸਾਨ ਸੋਚ ਨੂੰ ਇਹਨੇ ਜ਼ਬਰ ਤਰੀਕੇ ਦੇ ਨਾਲ ਇਹ ਕਿਸਾਨਾਂ ਤੇ ਜ਼ਬਰ ਕਰਕੇ ਤਿੰਨ ਕਾਲੇ ਕਾਨੂੰਨ ਬਣਾ ਕੇ ਜੋ ਜਾਬਰ ਹੈ ਉਹ ਸਾਡੇ ਤੇ ਕਰਦੇ, ਇਹ ਸਾਨੂੰ ਵਿਰੋਧ ਕਰਨਾ ਚਾਹੀਦਾ। ਦੂਜੇ ਪਾਸੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਦੁਸ਼ੰਤ ਚੌਟਾਲਾ ਉਹਨੇ ਹਮਾਇਤ ਕੀਤੀ ਹੈ ਪ੍ਰਕਾਸ਼ ਸਿੰਘ ਬਾਦਲ ਦੇ ਕਹੇ ਤੇ ਬੀਜੇਪੀ ਨੂੰ, ਆਰਐਸਐਸ ਨੂੰ। ਅੱਜ ਦੁਸ਼ੰਤ ਚੌਟਾਲਾ ਨੇ, ਪ੍ਰਕਾਸ਼ ਸਿੰਘ ਬਾਦਲ ਨੇ, ਵੈਸੇ ਤਾਂ ਲੋਕਾਂ ਨੂੰ ਇਹ ਡਰਾਮਾ ਕੀਤਾ ਕਿ ਮੈਂ ਚੌਟਾਲਿਆਂ ਦੇ ਨਾਲ ਚੋਣ ਲੜੂੰਗਾ, ਬੀਜੇਪੀ ਨਾਲ ਨਹੀਂ ਲੜੂੰਗਾ। ਉਹਨਾਂ ਨੇ ਚੋਣ ਤਾਂ ਲੜ ਲਈ ਲਹਿਦਾ, ਲੋਕਾਂ ਦੇ ਅੱਖਾਂ 'ਚ ਘੱਟਾ ਪਾ ਲਿਆ। ਜਦੋਂ ਲੋਕਾਂ ਨੇ ਸਾਥ ਉਹਨਾਂ ਨੂੰ ਨਾ ਦਿੱਤਾ, ਜਦੋਂ ਸਾਰੀਆਂ ਗੱਲਾਂ ਬਾਤਾਂ ਹੋਈਆਂ ਤੇ ਨਾ ਲੋਕ ਸਭਾ 'ਚ ਕਰਦੇ ਆ। ਜੇ ਅਸੀਂ ਐਮਪੀ ਤਨਖਾਹਾਂ ਲੈਣ ਤੇ ਹੁੰਦਾ, ਕੋਈ ਗੱਲ ਨਹੀਂ। ਮੈਂ ਮੁਸਲਮਾਨ ਵੀਰਾਂ ਨੂੰ ਵੀ ਕਹਿਣਾ ਜਿਹੜੇ ਬੀਜੇਪੀ ਦੇ, ਕਰੋ ਵਾਪਸ ਆਓ, ਵਾਪਸ ਆਓ ਸਾਰੇ। ਟੈਕਨੀਕਲ ਢੰਗ ਨਾਲ ਨਹੀਂ ਲੜਾਈ ਲੜੀ ਜਾਣੀ। ਜੇ ਤੁਸੀਂ ਕਹੋ ਵੀ ਅਸੀਂ ਬੀਜੇਪੀ ਜਾ ਕੇ ਉੱਥੇ ਵਿੱਚ ਬਹਿ ਕੇ ਉਹਨੂੰ ਢਾਹ ਲਾ ਲਾਂਗੇ, ਕੋਈ ਬੰਦਾ ਵਿੱਚ ਬਹਿ ਕੇ ਢਾਹ ਨਹੀਂ ਲਾਉਣ ਦਿੰਦਾ। ਉਹ ਸਾਡੇ ਨਾਲੋਂ ਤੇਜ਼ ਹੈ, ਉਹ ਵਿੱਚ ਬਹਿ ਕੇ ਤੁਹਾਨੂੰ ਖਰੀਦਦਾ ਹੈ। ਕਈ ਬੰਦੇ ਕਹਿੰਦੇ ਆ ਜੀ ਮੈਂ ਵਿੱਚ ਵੜ ਕੇ ਇਹਨੂੰ ਸੱਟ ਲੂੰਗਾ। ਤੁਸੀਂ ਦੱਸੋ ਅੱਜ ਤੱਕ ਵਿੱਚ ਵੜ ਕੇ ਕਿਸੇ ਨੇ ਸੱਟਿਆ? ਇਹ ਤਾਂ ਜਦੋਂ ਸਿੱਟੀ ਦਾ ਸਿੱਧਾ ਸਿੱਧਾ ਹੀ ਸਿੱਟੀ ਦਾ। ਹੁਣ ਤੁਸੀਂ ਵੇਖੋ ਵੀ ਆ ਇਹ ਜਾਨਵਰ ਹੈ ਕੋਈ, ਇਹ ਜਾਨਵਰ ਹੈ, ਮੈਂ ਨਿਸ਼ਾਨਾ ਲਾਉਣਾ, ਗਲੇਲ ਦਾ ਨਿਸ਼ਾਨਾ ਲਾਇਆ ਤੇ ਸਿੱਧਾ ਲੱਗੂਗਾ। ਜੇ ਮੈਂ ਟੇਢਾ ਲਾਵਾਂ, ਇਹਦੇ ਜਿਹੜੇ ਇਹਦੇ ਪਿੱਛੇ ਦੀ ਜਾ ਕੇ ਜਿੰਨਾ ਨਾ ਕਿ ਮੈਂ, ਇਹ ਤਾਂ ਮੈਨੂੰ ਦਿਸਣਾ ਹੀ ਨਹੀਂਗਾ। ਆਪਣੇ ਸਾਡੇ ਲੀਡਰਾਂ ਨੇ ਆਪਣੀ ਕੌਮ ਦੇ ਅੱਖਾਂ 'ਚ ਘੱਟਾ ਪਾ ਕੇ, ਮੁਸਲਮਾਨ ਦੇ ਕੌਮ ਦੇ ਲੀਡਰਾਂ ਨੇ ਮੁਸਲਮਾਨਾਂ ਦੇ ਪਾਇਆ, ਸਿੱਖ ਕੌਮ ਦੇ ਅੱਖਾਂ 'ਚ ਪ੍ਰਕਾਸ਼ ਸਿੰਘ ਬਾਦਲ, ਬੇਅੰਤ ਸਿੰਘ ਕੈਪਟਨ, ਇਹ ਸਾਰਿਆਂ ਨੇ ਉਹਨਾਂ ਨੇ ਅੱਖਾਂ ਪਾਇਆ, ਈਸਾਈਆਂ ਦੇ ਉਹਨਾਂ ਨੇ ਅੱਖਾਂ ਘੱਟਾ ਪਾਇਆ। ਉਹ ਤੁਸੀਂ ਸੋਚੋ, ਉਹ ਤਿੰਨ ਪਰਸੈਂਟ ਬੰਦੇ ਤੁਹਾਨੂੰ ਕੁੱਟ ਰਹੇ ਨੇ। ਬ੍ਰਾਹਮਣ ਸੋਚ ਕਦੇ ਸੋਚਿਆ? ਤੁਸੀਂ ਕੁੱਟੀ ਖਾਈ ਜਾਂਦੇ ਹੋਏ, ਤੁਸੀਂ ਇਕੱਠੇ ਨਹੀਂ ਹੁੰਦੇ, ਤੁਹਾਡੀ ਅਣਖੀ ਮਰ ਗਈ ਹੈ, ਤੁਹਾਡੀ ਗੈਰਤੀ ਮਰ ਗਈ ਹੈ। ਕੀ ਤੁਹਾਨੂੰ ਐਡੀਆਂ ਬਾਣੀ ਪੜਨ ਦਾ, ਕੀ ਤੁਹਾਨੂੰ ਆਪਣੇ ਧਾਰਮਿਕ ਗ੍ਰੰਥਾਂ ਦਾ ਕੀ ਪਤਾ ਹੈ? ਉਹ ਜਦੋਂ ਇਕੱਠੇ ਨਹੀਂ, ਉਹ ਮਹਾਰਾਜ ਨੇ ਤਾਂ ਕਿਹਾ, ਅੱਲਾ ਨੇ ਕਿਹਾ, ਸਾਰਿਆਂ ਨੇ ਕਿਹਾ, ਉਹ ਜ਼ਬਰ ਲਈ ਇਕੱਠੇ ਹੋ ਜਾਓ। ਉਹ ਤੁਹਾਡੇ ਤੇ ਜ਼ਬਰ ਹੁੰਦਾ, ਤੁਸੀਂ ਤਮਾਸ਼ਾ ਵੇਖੀ ਜਾਂਦੇ ਹੋ, ਤੁਸੀਂ ਤਮਾਸ਼ਾ ਵੇਖੀ ਜਾਂਦੇ ਹੋ। ਆ ਮੋਦੀ ਦਾ ਵੀ ਤਮਾਸ਼ਾ ਵੇਖ ਰਹੇ ਹੋ। ਇਹ ਦਿਨ ਤਾਂ ਪ੍ਰਮਾਤਮਾ ਨੇ, ਅੱਲਾ ਨੇ ਲਿਆਂਦੇ ਐ, ਤੁਹਾਨੂੰ ਇਕੱਠੇ ਕੀਤਾ ਹੈ। ਇਸ ਕਰਕੇ ਸਾਰੇ ਐਮਪੀਆਂ ਨੂੰ ਰਿਜ਼ਾਈਨ ਦੇ ਦੇਣਾ ਚਾਹੀਦਾ। ਉਹ ਜਦੋਂ ਤੁਸੀਂ ਬੋਲਦੇ ਨਹੀਂ ਗਏ, ਜੇ ਬੋਲਣਾ ਚਾਹੁੰਦੇ ਤੁਹਾਨੂੰ ਬੋਲਣ ਨਹੀਂ ਦਿੰਦੇ। ਜਦੋਂ ਤੁਹਾਨੂੰ ਪਾਰਲੀਮੈਂਟ ਨਹੀਂ ਤੁਹਾਨੂੰ ਸੋਚੀ ਜਾਂਦੀ, ਨੈਸ਼ਨਲ ਹਿਊਮਨ ਰਾਈਟਸ ਕਿੱਥੇ ਹੈ, ਸੁਪਰੀਮ ਕੋਰਟ ਦੇ ਜੱਜ ਕਿੱਥੇ ਹੈ? ਆ ਰਾਮਦੇਵ ਇੱਕ ਆ ਬਾਬਾ ਬੀਬੀਆਂ ਵਾਲੇ ਕੱਪੜੇ ਪਾ ਕੇ ਭੱਜ ਗਿਆ। ਭੱਜਿਆ ਕਿ ਨਹੀਂ ਭੱਜਿਆ? ਦਿੱਲੀ 'ਚ ਭੱਜ ਗਿਆ, ਐਜੀਟੇਸ਼ਨ ਕਰਦਾ ਸੀ। ਉਹਦੇ ਤੇ ਪੁਲਿਸ ਨੇ ਬੁਛਾੜ ਕਰਤੀ ਗੋਲੀਆਂ ਦੀ।
ਪਲਾਸਟਿਕ ਦੀਆਂ ਦੀ ਵਿਛੜ, ਤੇ ਉਹ ਭੱਜ ਗਿਆ ਬੀਬੀਆਂ ਵਾਲੇ ਕੱਪੜੇ ਪਾ ਕੇ। ਮੈਨੂੰ ਇਹ ਦੱਸੋ, ਜਿੰਨੀਆਂ ਬੀਬੀਆਂ ਐਜੀਟੇਸ਼ਨ ਚ ਆਉਂਦੀਆਂ, ਕਦੇ ਬੰਦਿਆਂ ਵਾਲੇ ਕੱਪੜੇ ਪਾ ਕੇ ਭੱਜੀਆਂ? ਨਹੀਂ ਨਾ ਭੱਜੀਆਂ। ਉਹ ਬੰਦਾ ਬਣਿਆ ਸੀ ਜਿਹਨੇ ਕਰੋੜਾਂ ਰੁਪਈਆ ਲੁੱਟ ਲਿਆ, ਚੌਂਤੀ ਸੌ ਖਣੀ ਅਠਾਹਠ ਸਤਾਹਠ ਕਰੋੜ ਰੁਪਈਆ ਦਾ ਜਿਹੜਾ ਇਹਦਾ ਘਟਾਲਾ ਹੋਇਆ ਸੀ, ਇਹ ਲਾਸ ਹੋਏ, ਮੋਦੀ ਨੇ ਉਹਨੂੰ ਛੱਡਤਾ ਤੇ ਕਿਸਾਨਾਂ ਨੂੰ ਕੀ ਛੱਡਿਆ? ਇਹ ਸਾਰਾ ਕੁਝ ਸੋਚੋ। ਇਹ ਜਿੰਨਾ ਚਿਰ ਸੋਚਦੇ ਨਹੀਂਗੇ, ਉਹਨੂੰ ਤਾਂ ਸੂਓ ਮੋਟੋ ਲੈ ਲਿਆ। ਹੁਣ ਕਿਸਾਨਾਂ ਨੇ ਖਾਈ ਪੱਟਤੀ ਕਿਨੇ? ਮੋਦੀ ਨੇ, ਖੱਟੜ ਨੇ। ਕਾਨੂੰਨ ਦੇ ਮੁਤਾਬਕ ਤਾਂ ਖਾਈ ਪੱਟ ਹੀ ਨਹੀਂ ਸਕਦਾ, ਮੁਜ਼ਾਹਰਾ ਕਰ ਸਕਦੇ ਆ। ਤੇ ਫਿਰ ਸਾਡੇ ਖਾਈ ਪੱਟਤੀ। ਹਾਈ ਕੋਰਟ ਕੀ ਕਹਿੰਦੀ ਹੈ? ਸੂਓ ਮੋਟੋ ਝਾੜ ਮਾਰਦੀ ਹੈ ਡੀਸੀਪੀ ਨੂੰ। ਤੇ ਹੁਣ ਭਾਈ ਹੁਣ ਸੁਪਰੀਮ ਕੋਰਟ ਝਾੜ ਕਿਉਂ ਨਹੀਂ ਮਾਰਦੀ ਮੋਦੀ ਨੂੰ? ਕਾਨੂੰਨ ਕੀ ਆ? ਕਾਨੂੰਨ ਦੇ ਮੁਤਾਬਕ ਅਸੀਂ ਕਰ ਰਹੇ ਹਾਂ, ਕਿਸਾਨ ਕਾਨੂੰਨੀ ਪ੍ਰਕਿਰਿਆ ਕਰ ਰਹੇ ਆ। ਇਹਨਾਂ ਨੇ ਬਾਬਰੀ ਮਸਜਿਦ ਢਾਹ ਤੀ, ਦੱਸੋ ਸੁਪਰੀਮ ਕੋਰਟ ਨੇ ਬੋਲੀ ਆ? ਸੁਪਰੀਮ ਕੋਰਟ ਨੇ ਕਹਿੰਦਾ ਢਾਹ ਦੇ। ਜਿਹੜੀ ਸੁਪਰੀਮ ਕੋਰਟ ਹੁੰਦੀ ਆ ਨਾ, ਉਹ ਨਾ ਮੰਦਰ ਨਾ ਮਸਜਿਦ ਗਿਰਜਾਘਰ ਦਖਲ ਨਹੀਂ ਦੇ ਸਕਦੀ। ਤੇ ਕੀ ਕੀਤਾ ਮੋਦੀ? ਕਹਿੰਦਾ ਅੱਜ ਕਰੋਨਾ, ਕਿਸਾਨਾਂ ਨੂੰ ਕਰੋਨਾ ਹੋ ਗਿਆ। ਤੇ ਜਦੋਂ ਤੂੰ ਰਾਮ ਮੰਦਰ ਦਾ ਨੀਂਹ ਪੱਥਰ ਰੱਖ ਗਿਆ, ਉਦੋਂ ਉਦੋਂ ਕਰੋਨਾ ਕਿੱਧਰ ਹੋਇਆ? ਜਦੋਂ ਤਿੰਨ ਸੌ ਸੱਤਰ ਧਾਰਾ ਤੋੜੀ, ਉਦੋਂ ਕਰੋਨਾ ਕਿੱਥੇ ਗਿਆ ਸੀ? ਜਦੋਂ ਪੈਂਤੀ ਤੋੜੀ, ਉਦੋਂ ਕਿੱਥੇ ਗਿਆ ਸੀ? ਜਦੋਂ ਮੁਸਲਮਾਨ ਕੌਮ ਦਾ ਗੋਧਰਾ ਕਾਂਡ ਕਰਕੇ ਉੱਥੇ ਮੈਂ ਗਿਆ, ਸਿਮਰਜੀਤ ਸਿੰਘ ਮਾਨ ਨੇ ਭੇਜਿਆ, ਦੱਸੋ ਕਿਹੜਾ ਗਿਆ? ਕੋਈ ਜਥੇਬੰਦੀ ਨਹੀਂ ਗਈ, ਮੈਂ ਗਿਆ, ਘਰ ਘਰ ਗਿਆ। ਹਾਂ, ਜਦੋਂ ਬਾਬਰੀ ਮਸਜਿਦ ਢਾਈ, ਉਸ ਵਕਤ ਗ੍ਰਿਫਤਾਰੀ ਸਿਮਰਜੀਤ ਸਿੰਘ ਮਾਨ ਨੇ ਤੇ ਅਸੀਂ ਆਹ ਸੰਸਾਰ ਸਿੰਘ ਹੋਰੀ ਬੈਠੇ ਆ, ਸਾਰਿਆਂ ਨੇ ਗਾਜ਼ੀਆਬਾਦ ਦੀ ਦਿੱਤੀ ਆ। ਆ ਜਿਹੜੇ ਹਿੱਤ ਹੋਰੀ ਫਿਰਦੇ ਆ, ਪ੍ਰਕਾਸ਼ ਸਿੰਘ ਬਾਦਲ, ਇਹ ਬੀਜੇਪੀ ਨਾਲ ਰਲ ਕੇ ਗਏ ਉਦੋਂ, ਇਹ ਰਲ ਕੇ ਗਏ ਆ। ਇਹ ਸਭ ਤੋਂ ਵੱਡੇ ਚੋਰ ਆ, ਸਭ ਤੋਂ ਵੱਡੇ ਪੰਥ ਵਿਰੋਧੀ ਆ। ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ ਤੇ ਛਾਲਾਂ ਮਾਰਦੇ ਫਿਰਦੇ ਆ। ਆ ਸਿਰਸੇ ਵਾਲੇ ਸਾਧ, ਬੂਬਣਾ ਸਾਧ ਨੂੰ ਕਿਹਨੇ ਦਿੱਤੀ ਆ ਬੇਲ? ਕਿਹਨੇ ਬੇਲ ਦਿੱਤੀ ਆ? ਸਾਨੂੰ ਨਹੀਂ, ਸਾਡੇ ਕਿਸਾਨਾਂ ਨੂੰ ਨਹੀਂ ਦਿੱਤੀ। ਬੇਲ ਦਿੱਤੀ ਇਹਨੇ, ਇੱਕ ਦਿਨ ਨੂੰ ਬਾਹਰ ਕੱਢਤਾ। ਦੱਸੋ ਕਿਹਨੇ ਕੱਢਿਆ? ਕੋਈ ਬੋਲਿਆ? ਇਹ ਕਿਸਾਨ ਉੱਠੋ। ਸਭ ਤੋਂ ਅੱਜ ਵੱਡ ਖਤਰਾ ਹਿੰਦੂ ਰਾਸ਼ਟਰ ਚ ਹੈ, ਦੂਜਾ ਖਤਰਾ ਇਨਕਲਾਬ ਜਿੰਦਾਬਾਦ ਤੋਂ ਹੈ। ਇਨਕਲਾਬ ਜਿੰਦਾਬਾਦ ਵਾਲਿਆਂ ਨੇ ਦਰਬਾਰ ਸਾਹਿਬ ਢਾਇਆ। ਕਿਹਨੇ ਢਾਇਆ? ਰੂਸ ਨੇ ਢਾਇਆ। ਇਨਕਲਾਬ ਜਿੰਦਾਬਾਦ ਵਾਲਾ ਪੈਸੇ ਰੂਸ ਤੋਂ ਆਉਂਦੇ ਜਿਹੜੇ ਇਨਕਲਾਬ ਕਹਿੰਦੇ ਆ। ਅੱਜ ਸਭ ਤੋਂ ਵੱਧ ਭਗਵੰਤ ਮਾਨ ਇਨਕਲਾਬ ਜਿੰਦਾਬਾਦ ਕਹਿੰਦਾ, ਕਹਿੰਦਾ ਕਿ ਨਹੀਂ ਕਹਿੰਦਾ? ਤੇ ਫਿਰ ਚੱਲਦਾ ਤਾਂ ਬੀਜੇਪੀ ਆਰਐਸਐਸ ਨਾਲ, ਮੋਦੀ ਨਾਲ। ਮਨਪ੍ਰੀਤ ਇਨਕਲਾਬ ਜਿੰਦਾਬਾਦ ਕਹਿੰਦਾ, ਚੱਲਦਾ ਕਾਂਗਰਸ ਨਾਲ। ਰਾਮੂ ਵਾਲੀ ਇਨਕਲਾਬ ਜਾਂਦਾ, ਕਾਂਗਰਸ ਨਾਲ ਚੱਲਦਾ। ਅੱਜ ਜਿਵੇਂ ਇਨਕਲਾਬ ਜਿੰਦਾਬਾਦ ਵਾਲਿਆਂ ਨੇ ਮੈਨੂੰ ਇਨਕਲਾਬ ਜਿੰਦਾ ਵਾਲੇ ਦੱਸਣ ਤੁਹਾਡੀ ਪਾਲਿਸੀ ਕੀ ਹੈ, ਮੈਨੂੰ ਅੱਜ ਦੱਸਣ ਇਨਕਲਾਬ ਜਿੰਦਾਬਾਦ ਵਾਲੇ ਤੁਹਾਡੀ ਪਾਲਿਸੀ ਕੀ ਹੈ, ਤੁਸੀਂ ਇੰਡੀਆ ਕਿਹੋ ਜਿਹਾ ਬਣਾਓਗੇ, ਤੁਹਾਡਾ ਐਗਰੀਕਲਚਰ ਸਿਸਟਮ ਕਿਹੋ ਜਾਊਗਾ, ਤੁਹਾਡਾ ਆਰਥਿਕ ਢਾਂਚਾ ਕਿਹੋ ਜਾਊਗਾ, ਤੁਹਾਡੀ ਇਕਨੋਮਿਕ ਪਾਲਿਸੀ ਕੀ ਹੋਊਗੀ, ਤੁਹਾਡੀ ਰੋਡ ਪਾਲਿਸੀ ਕੀ ਹੋਊਗੀ, ਤੁਹਾਡਾ ਝੰਡਾ ਕਿਹੋ ਜਿਹਾ ਹੋਊਗਾ, ਤੁਹਾਡਾ ਪਹਿਰਾਵਾ ਕਿਹੋ ਜਿਹਾ ਹੋਊਗਾ, ਕਿਸਾਨਾਂ ਨਾਲ ਕਿਹੋ ਜਿਹਾ ਕਰੋਗੇ, ਕੀ ਕਰੋਗੇ? ਤਿਹੱਤਰ ਸਾਲ ਜਦੋਂ ਤੁਸੀਂ ਇਹ ਵੀ ਨਹੀਂ ਦੱਸਿਆ ਕੀ ਚੀਜ਼ ਹੈ, ਦੱਸਿਆ ਕਿਸੇ ਨੇ?
ਕਿਉਂਕਿ ਜਿਹੜੇ ਇਨਕਲਾਬ ਜਿੰਦਾਬਾਦ ਵਾਲਿਆਂ ਨੇ ਨਾ ਪਹਿਲਾਂ ਕੀ ਕੀਤਾ, ਪਹਿਲਾਂ ਕੀ ਕੀਤਾ, ਇਹਨਾਂ ਬੰਦਿਆਂ ਨੇ ਸਾਡੇ ਬੱਚੇ ਮਾਰੇ ਐ। ਇਨਕਲਾਬ ਬੀਬੀ ਅਮਰੋ ਜਿਹੜੀ ਕਾਂਗਰਸ ਇਨਕਲਾਬ ਸਾਡੇ ਬੱਚੇ ਮਾਰੇ ਐ। ਇਹਨਾਂ ਨੇ ਅਖਬਾਰ ਕੱਢਿਆ ਦੇਸ਼ ਸੇਵਕ, ਇਹਨਾਂ ਨੇ ਅਖਬਾਰ ਕੱਢਿਆ ਨਵਾਂ ਜ਼ਮਾਨਾ, ਇਹਨਾਂ ਨੇ ਬਰਨਾਲੇ ਤੋਂ ਸੁਰਖ ਰੇਖਾ ਕੱਢਿਆ, ਸਾਡੇ ਵਿਰੁੱਧ ਇਹਨਾਂ ਨੇ ਬੋਲਿਆ। ਇਸ ਕਰਕੇ ਸਾਰਾ ਕੁਝ ਸੋਚੋ, ਇਨਕਲਾਬ ਇੱਥੇ ਰਾਜ ਕਰੇਗਾ ਖਾਲਸਾ, ਝੰਡੇ ਹੋਣਗੇ। ਹੁਣ ਤੁਸੀਂ ਵੇਖੋ ਝੰਡੇ ਲਾ ਲਏ ਸਾਰਿਆਂ ਨੇ। ਆਹ ਯੂਨੀਅਨ ਹੈ, ਹੈਗਾ ਝੰਡਾ ਅੰਮ੍ਰਿਤਸਰ ਕਿਸਾਨ ਯੂਨੀਅਨ ਇੱਕੋ ਹੈ ਅੰਮ੍ਰਿਤਸਰ ਤੋਂ। ਕਿਸੇ ਯੂਨੀਅਨ ਨੇ ਕਰਿਆ, ਕਹਿੰਦਾ ਦੀ ਮੈਂ ਯੂਨੀਅਨ ਹੀ ਹੈ ਲੱਖੋਵਾਲ ਦੀ, ਦੂਜੀ ਜਾਣੀ ਹੈ ਮੈਂ ਕਹਿੰਦਾ ਸਿੱਧੂਪੁਰ ਦੀ, ਦੂਜੀ ਕਹਿੰਦਾ ਮੈਂ ਤਾਂ ਗਰਾਂ ਦੀ, ਤੁਸੀਂ ਕਹਿੰਦੇ ਡਕੌਂਦਾ ਦੀ, ਕੋਈ ਕਹਿੰਦਾ ਮੈਂ ਟਕੈਤ ਦੀ, ਕੋਈ ਕਹਿੰਦਾ ਮੈਂ ਕਿਸੇ ਦੀ। ਯੂਨੀਅਨ ਕਿਸੇ ਦੀ ਨਹੀਂ ਹੈ, ਕਿਸਾਨ ਤਾਂ ਰੱਬ ਦਾ। ਮਹਾਰਾਜ ਕਹਿੰਦਾ ਕਿਸਾਨੀ ਕਿਸਾਨ ਕਰੇ, ਲੋਚਾ ਜੀਓ ਲਾਏ, ਹਲ ਜੋਤਾ ਉਦਮ ਕਰੇ। ਹੁਣ ਲਾਓ ਝੰਡੇ ਸਾਰੇ, ਲਾ ਦਿਓ ਨਾ, ਇਹ ਨਾਵਾਂ ਦੀਆਂ ਨਹੀਂ ਚੱਲਣਗੀਆਂ, ਇਹ ਤਾਂ ਅੱਛੀਆਂ ਇੱਕ ਚੱਲਣਗੀਆਂ, ਇੱਕ ਪਾਲਿਸੀ ਤੇ ਚੱਲਣਗੀਆਂ ਜੇ ਜਿੱਤਣਾ। ਉਹ ਕਹਿੰਦੇ ਇਕੱਠੇ ਰਹੋ, ਨਾ ਨਾ ਆਪਣੇ ਰੱਖਿਆ। ਦੱਸੋ ਝੰਡਾ ਲਾਇਆ ਸੀ ਕਿਤੇ? ਝੰਡਾ ਨਹੀਂ ਲਾਇਆ, ਸਾਡੇ ਕੋਲੇ ਵੀ ਝੰਡਾ ਆ। ਵਿਖਾਓ ਸਾਡਾ ਝੰਡਾ, ਉਹ ਝੰਡਾ ਵਿਖਾਓ ਕਿਹੜਾ, ਉਹ ਝੰਡਾ ਵਿਖਾਓ, ਸਾਡੇ ਕੋਲੇ ਵੀ ਝੰਡਾ ਹੈ। ਝੰਡਾ ਲੈ ਕੇ ਆਓ, ਝੰਡਾ ਲੈ ਕੇ ਆਓ। ਸਾਡੀ ਯੂਨੀਅਨ ਨੱਬੇ ਤੋਂ ਲੜ ਰਹੇ ਹੈ। ਮੈਨੂੰ ਦੱਸੋ ਗੁਜਰਾਤ 'ਚ ਹੋਇਆ ਕਿਹੜੀ ਯੂਨੀਅਨ ਗਈ ਆ? ਇਹ ਗਈ ਆ। ਸਿਮਰਜੀਤ ਸਿੰਘ ਮਾਨ ਨੇ ਪਾਰਲੀਮੈਂਟ 'ਚ ਬੋਲਿਆ, ਆਹ ਝੰਡਾ ਸਾਡਾ ਝੰਡਾ ਹੈ, ਮੈਂ ਝੰਡਾ ਵੀ ਰੱਖ ਸਕਦਾ ਹੈ, ਇਹ ਸਾਡੀ ਯੂਨੀਅਨ ਦਾ ਝੰਡਾ ਹੈ, ਆਹ ਸਾਡਾ ਝੰਡਾ ਹੈ, ਪਰ ਅਸੀਂ ਲਾਇਆ ਨਹੀਂ ਹੈ। ਦੱਸਿਆ ਝੰਡਾ ਤਾਂ ਇੱਕ ਹੀ ਚੱਲੀਦਾ ਹੈ, ਆਹ ਝੰਡਾ ਤਾਂ ਇੱਕ ਹੀ ਹੈ। ਇਹ ਫਿਰ ਵੇਖੋ ਸੋਚੋ, ਇਹ ਜਿੰਨਾ ਚਿਰ ਤੁਸੀਂ ਸੋਚਦੇ ਨਹੀਂ, ਗੱਲਾਂ ਕਹਿਣੀਆਂ ਕੁਝ ਕਰਨੀਆਂ ਤਾਂ ਕੁਛ, ਉੱਥੋਂ ਤੱਕ ਤਾਂ ਤੁਸੀਂ ਸਾਡੇ ਨਾਲ ਆ ਨਹੀਂ ਸਕਦੇ। ਅਸੀਂ ਧਰਨਾ ਲਾਈ ਬੈਠੇ ਆਂ, ਅਸੀਂ ਚੱਲੇ ਆਂ ਜੰਤਰ ਮੰਤਰ ਨੂੰ, ਉਹ ਰੁੱਸ ਕੇ ਬਹਿ ਕੇ ਦੱਸੋ ਕਿਉਂ ਬੈਠੇ ਆ ਬਈ? ਕੀ ਲੜਾਈ ਹੈ? ਜ਼ਮੀਨ ਦੀ ਲੜਾਈ ਹੈ, ਵੱਟ ਦੀ ਲੜਾਈ ਹੈ? ਉਹਦੇ ਵਿੱਚ ਐਮਐਲਏ ਕੀ ਕਰਦਾ? ਉਹਦੇ ਵਿੱਚ ਰਾਜੇਵਾਲ ਦੇ ਐਮਐਲਏ ਕੀ ਕਰਦਾ? ਕੁਲਤਾਰ ਕੀ ਕਰਦਾ ਉੱਥੇ ਆਮ ਆਦਮੀ ਪਾਰਟੀ ਦਾ? ਉਹ ਕਿਉਂ ਆਇਆ ਜਿਹੜਾ ਆਰਐਸਐਸ ਦਾ ਬੰਦਾ ਹੈ? ਹਾਂ, ਜਿਨ੍ਹਾਂ ਨੇ ਕੱਲ ਨਾਰੇ ਲਵਾਇਆ ਭਾਰਤ ਮਾਤਾ ਦੀ ਜੈ, ਭਾਰਤ ਮਾਤਾ ਦੀ ਕੀ ਮਤਲਬ ਹੈ? ਕੇਜਰੀਵਾਲ ਲਵਾਈ ਜਾਂਦਾ ਹੈ। ਉਹ ਸੰਧਵਾਂ ਵਾਲਾ ਉਹ ਆ ਤੁਰਿਆ ਫਿਰਦਾ। ਸਭ ਤੋਂ ਪਹਿਲਾਂ ਲਟੇਰਾ ਸਭ ਤੋਂ ਹੈ, ਪਿੰਡ ਦਾ ਸਰਪੰਚ ਰਿਹਾ, ਸਾਰੀਆਂ ਗਰਾਂਟਾਂ ਖਾ ਗਿਆ। ਗਿਆਨੀ ਜੈਲ ਸਿੰਘ ਦਾ ਦੋਹਤਾ ਹੈ, ਜਿਨ੍ਹਾਂ ਨੇ ਦਰਬਾਰ ਸਾਹਿਬ ਢਾਇਆ ਉਹਨੂੰ, ਉਹ ਕਦੇ ਸੋਚਿਆ ਸਾਰੀ ਉਮਰ ਕਾਂਗਰਸ ਚ ਰਿਹਾ। ਤੁਸੀਂ ਸੋਚੋ, ਇਹ ਗੱਲ ਇੱਕ ਚੱਲੂਗੀ, ਐ ਨਹੀਂ ਚੱਲੂਗੀ। ਸਾਈਆਂ ਕਿਤੇ ਤੇ ਵਧਾਈਆਂ ਕਿਤੇ, ਰਾਤ ਨੂੰ ਕਿਤੇ ਤੇ ਦਿਨੇ ਕਿਤੇ, ਸਿੱਧੀ ਗੱਲ ਚੱਲੂਗੀ। ਇਹ ਸਾਰੇ ਐਮਪੀ ਰਿਜ਼ਾਈਨ ਦੇਣ, ਕਹੋ ਖਾਂ ਕੁਲਤਾਰ ਨੂੰ ਰਿਜ਼ਾਈਨ ਦੇਵੇ, ਉਹ ਲਿਆਓ ਰਾਜੇ ਲੈਣ ਕੋਲ ਦੇਵੇ ਰਿਜ਼ਾਈਨ। ਜਦੋਂ ਅਸੀਂ ਧਰਨਾ ਲਾਉਣੇ ਆ ਪਿੱਛੇ ਮੁੜ ਜਾਂਦੇ ਆ। ਅਸੀਂ ਲੜਾਈ ਹੈ, ਇਹ ਗੱਲ ਲੜਾਈ ਲੜ ਰਹੇ ਆ। ਇੱਕ ਕ੍ਰਾਂਤੀਕਾਰੀ ਵਾਲਾ ਹੈ ਆ ਜਿਹੜਾ ਇੱਕ ਬੈਠਾ ਹੈ, ਜਿਹੜਾ ਕਹਿੰਦਾ ਤੇ ਗੱਲ ਹੀ ਨਾ ਕਰੋ ਆਜ਼ਾਦੀ ਦੀ। ਆ ਪੁੱਛੋ, ਆ ਦੱਸਣਗੇ ਆਪਣਾ ਇਹ ਜਨਰਲ ਸੈਕਟਰੀ ਓਮਕਾਰ ਸਿੰਘ। ਹਾਂ, ਇੱਥੇ ਵੰਡੀਆਂ ਪਾਉਣ ਆਏ ਹੋ? ਰਾਤ ਨੂੰ ਸ਼ਰਾਬਾਂ ਪੀ ਕੇ ਤੁਸੀਂ ਬੜ ਕੇ ਮਾਰਦੇ ਹੋ, ਇੱਥੇ ਤੁਸੀਂ ਆ ਨਹੀਂ ਸਕਦੇ। ਇੱਥੇ ਕੀ ਜਾਂਦੇ ਹੋ? ਰੋਜ਼ ਬੋਤਲਾਂ ਫੜ ਦੂੰਗਾ ਮੈਂ।
ਆਈਆਂ ਕਿਸਾਨਾਂ ਦੀਆਂ ਕਰਨ, ਅਸਲੀ ਗੱਲ ਕਰੋ, ਇਹ ਐ ਨਹੀਂ ਚੱਲਣੀਗੀ। ਸਾਨੂੰ ਕੋਈ ਵੋਟ ਦਾ ਨਾ ਪਾਓ, ਇੱਕ ਵੀ ਨਾ ਪਾਓ, ਜਿੱਤ ਜਾਓ ਤੁਸੀਂ ਸਾਰੇ, ਸਾਨੂੰ ਕੋਈ ਲੋੜ ਨਹੀਂ। ਅਸੀਂ ਤਾਂ ਸਾਨੂੰ ਕਿਸਾਨ ਸੰਘਰਸ਼ ਦੀ ਗੱਲ ਹੈ, ਕਿਸਾਨ ਸੰਘਰਸ਼ ਦੀ ਗੱਲ ਹੈ। ਇਹ ਸਾਰਿਆਂ ਨੂੰ ਇੱਕ ਇੱਕ ਮੁੱਠ ਹੋਣਾ ਚਾਹੀਦਾ। ਉਹ ਭਰਾਵਾ, ਸਾਨੂੰ ਭਾਵੇਂ ਨਹੀਂ ਬੁਲਾਇਆ ਸੀ, ਫੇਰ ਵੀ ਤੁਹਾਡੇ ਨਾਲ ਹੈ, ਫੇਰ ਵੀ ਨਾਲ ਹੈ। ਅਸੀਂ ਕਿਹਾ ਅਸੀਂ ਲੜੀਏ, ਅਸੀਂ ਬੋਲੀਏ, ਅਸੀਂ ਗਾਲਾਂ ਕੱਢੀਏ, ਅਸੀਂ ਫੇਰ ਵੀ ਇੱਕ ਹੈ। ਜੇ ਮਾਰਨ ਵਾਲਾ ਸਾਨੂੰ ਇੱਕ ਹੈ ਤੇ ਫਿਰ ਮਰਨ ਵਾਲਾ ਇੱਕ ਕਿਉਂ ਨਹੀਂ? ਅਸੀਂ ਕਿਹਾ ਸੀ ਬਿਨਾਂ ਏਜੰਡੇ ਤੋਂ ਨਾ ਜਾਓ। ਮੈਂ ਕਿਹਾ ਸੀ ਨਾ ਅੰਦਰ ਜਾਓ ਏਜੰਡੇ ਤੋਂ, ਮੋਦੀ ਲਿਖ ਕੇ ਦੇਵੇ। ਬਿਨਾਂ ਏਜੰਡੇ ਤੋਂ ਪਹਿਲੀ ਵਾਰ ਗਏ, ਬਿਨਾਂ ਏਜੰਡੇ ਤੋਂ ਦੂਜੀ ਵਾਰ ਗਏ, ਬਿਨਾਂ ਏਜੰਡੇ ਤੋਂ ਤੀਜੀ ਵਾਰ ਗਏ, ਚੌਥੀ ਵਾਰ ਗਏ, ਪੰਜਵੀਂ ਗਏ, ਛੇਵੀਂ ਗਏ, ਹੁਣ ਸੱਤਵੀਂ ਵਾਰ ਜਾਣਾ। ਮੈਂ ਹੁਣ ਕਹਿਣਾ ਏਜੰਡੇ ਤੋਂ ਬਗੈਰ ਨਾ ਜਾਇਆ ਜੇ, ਜਾਓ ਟੇਬਲ ਤੋਂ, ਟੇਬਲ ਨਾ ਚੜਿਓ, ਉਹਦੇ ਤੇ ਲਿਖ ਕੇ ਆਵੇ ਮੋਦੀ ਵੱਲੋਂ ਵੀ ਮੈਂ ਤੁਹਾਡੇ ਨਾਲ ਬਿੱਲ ਮਾਫ, ਬਿੱਲ ਰੱਦ ਕਰਨ ਤੇ ਗੱਲ ਕਰਦਾ, ਮੈਨੂੰ ਸਮਝਾ ਦਿਓ। ਫਿਰ ਐਵੇਂ ਗੇੜੇ ਗੇੜੇ ਕੱਢੀ ਜਾਣ, ਕੀ ਮਤਲਬ ਬਈ? ਕੀ ਗੱਲ ਹੈ? ਇਹ ਤੁਹਾਨੂੰ ਸਮਝਣਾ ਪਊਗਾ। ਇਹ ਬੱਠਲ ਮੈਂ ਨਹੀਂ ਮੂੰਹ ਦਾ ਵੱਜਣ ਦੇਣਾ ਵੀ ਕਿਸਾਨਾਂ ਨੂੰ ਹਰੀਆਂ ਪੱਗਾਂ ਹੀ ਬਣਾ ਕੇ ਬੱਠਲ ਮੂੰਹ ਤੇ ਮਰਾ ਕੇ ਤੁਸੀਂ ਤੋਰੀ ਫਿਰੋ। ਅਸਲ ਗੱਲ ਕਰਨੀ ਪਊਗੀ। ਕਹਿੰਦੇ ਸਿਆਸਤ ਨਾ ਕਰੋ, ਕਹਿੰਦੇ ਨਾ, ਤੇ ਸਿਆਸਤ ਸਿਆਸਤ ਥੱਲੇ ਕੇ ਬੈਠੀ ਹੈ। ਜੇ ਸਿਆਸਤ ਤੁਹਾਡੇ ਕੋਲੇ ਹੁੰਦੀ, ਉਹ ਤੁਹਾਡਾ ਰਾਜ ਹੁੰਦਾ, ਮੋਦੀ ਤੁਹਾਡੇ ਥੱਲੇ ਹੁੰਦਾ ਹੈ। ਤੁਸੀਂ ਦੱਸੋ, ਕੋਈ ਵੋਟਾਂ ਨਹੀਂ ਪਾਉਂਦੇ? ਆਹ ਝੰਡੇ ਲਾਏ ਆ, ਸਾਨੂੰ ਤਾਂ ਕਹਿੰਦੇ ਆ ਦਾਤੀ ਤੁਹਾਡੇ ਦਾ ਝੰਡਾ ਕਿਹਦਾ ਬਈ? ਉਹ ਸਿਆਸੀ ਨਹੀਂਗਾ? ਦਾਤੀ ਸਿੱਟੇ ਦਾ ਸਿਆਸੀ ਨਹੀਂਗਾ? ਉਹ ਝੰਡਾ ਕਿਉਂ ਲਾਇਆ? ਕਿਉਂ ਲਾਇਆ ਝੰਡਾ? ਸਾਡਾ ਗੱਡੇ ਦਾ ਝੰਡਾ ਹੀ ਹੈ ਨਹੀਂ, ਹੈ ਨਹੀਂਗਾ। ਹੈ ਮੋਦੀ ਦਾ ਇੱਥੇ ਕੀ ਫਿਰਦਾ? ਮੋਦੀ ਦਾ ਫੁੱਲ ਤੁਰਿਆ ਫਿਰਦਾ। ਇੱਥੇ ਬੀਜੇਪੀ ਦੇ ਆਉਂਦੇ ਆ, ਕਿਉਂ ਆਉਂਦੇ ਆ ਬਈ? ਉਹ ਬੀਜੇਪੀ ਦੇ ਕਿਸਾਨ ਯੂਨੀਅਨ ਕਿਉਂ ਨਹੀਂ ਭਜਾਉਂਦੇ? ਸਾਨੂੰ ਤਾਂ ਤੁਸੀਂ ਕਹਿੰਦੇ ਸਾਡੇ ਨੇੜੇ ਨਾ, ਉਹਨੂੰ ਭਜਾਉਂਦੇ ਨਹੀਂ, ਉਹਨਾਂ ਨੂੰ ਵਿੱਚ ਵਾੜੀ ਬੈਠੇ ਹੋ। ਬਾਦਲ ਕੀ ਆ, ਬੀਜੇਪੀ ਨਹੀਂ? ਰਾਜੇ ਵਾਲੇ ਨੂੰ ਕਿਉਂ ਵਿੱਚ ਵਾੜਿਆ ਬਈ? ਲੱਖੋਵਾਲ ਵੀ ਕਿਹਾ, ਇਹਨੂੰ ਕਿਉਂ ਵਾੜਿਆ? ਇਹਦੇ ਮੁੰਡੇ ਨੂੰ ਕਿਉਂ ਵਾੜਿਆ? ਸਿੱਧੂਪੁਰ ਕਿਹੜੇ ਆ? ਉਹ ਕਿਹਦੇ ਨਾਲ ਕਾਂਗਰਸ ਨਾਲ ਚੱਲਦਾ? ਕਿਹਨੂੰ ਵਾੜਿਆ? ਕਾਮਰੇਡ ਕਿਹਦੇ ਨਾਲ ਚੱਲਦੇ ਆ? ਇਹ ਆਮ ਆਦਮੀ ਪਾਰਟੀ ਨਾਲ ਚੱਲਦੇ ਆ। ਸਾਰਿਆਂ ਨੇ ਵੋਟਾਂ ਪਾਈਆਂ ਝਾੜੂ ਨੂੰ। ਇਹ ਕਿਹਦੇ ਨਾਲ ਚੱਲਦੇ ਆ? ਇਹ ਗੱਲਾਂ ਕਰਦੇ ਆ। ਇਹ ਸੰਘਰਸ਼ ਜਿੱਤਿਆ ਜਾਊ, ਅਣਖ ਨਾਲ ਜਿੱਤਿਆ ਜਾਊਗਾ। ਇਹ ਸਾਰੀਆਂ ਗੱਲਾਂ ਜਦੋਂ ਨਜ਼ਰ ਨਹੀਂ ਹੁੰਦੀਆਂ, ਅਸੀਂ ਕਹਿੰਦੇ ਕਿਸਾਨ ਏਕਤਾ, ਲੜਦੇ ਰਵਾਂਗੇ, ਡਟੇ ਰਵਾਂਗੇ। ਅਸੀਂ ਚੱਲੇ ਜੰਤਰ ਮੰਤਰ, ਸਾਨੂੰ ਕਿਉਂ ਰੋਕਦੇ ਆ ਬਈ? ਸਾਡਾ ਟੈਂਟ ਪੱਟਤਾ, ਸਾਡਾ ਨਿਸ਼ਾਨ ਸਾਹਿਬ ਪੱਟਤਾ, ਤੁਹਾਡਾ ਕਿਉਂ ਨਹੀਂ ਪੱਟਿਆ ਕਿਸੇ ਦਾ? ਸਾਡਾ ਪੱਟਿਆ। ਤਰੇਹਠ ਦਿਨ ਤੋਂ ਦਿਨ ਰਾਤ ਬੈਠੇ ਆ, ਸਾਡੇ ਤੇ ਪਰਚੇ ਹੋਏ ਕਿੰਨੇ, ਪਰ ਸਾਨੂੰ ਡਰ ਕੋਈ ਨਹੀਂ। ਅਸੀਂ ਤਾਂ ਪੰਜ ਪੰਜ ਸਾਲ ਜੇਲ੍ਹ 'ਚ ਰਹਿ ਕੇ ਆਏ, ਮਾਨ ਸਾਹਿਬ ਸੱਤ ਸਾਲ ਰਹਿ ਕੇ ਆਏ, ਅੱਜ ਵੀ ਤਿਆਰ ਹੈ। ਅਸੀਂ ਲੜਾਈ ਅਣਖ ਦੀ ਲੜੇ। ਮੈਨੂੰ ਦੱਸੋ, ਕਾਮਰੇਡਾਂ ਦੇ ਮੈਂਬਰ ਆਫ ਪਾਰਲੀਮੈਂਟ ਪੰਤਾਲੀ ਸੀਗੇ, ਇੱਕ ਵੀ ਕਿਸਾਨੀ ਤੇ ਬੋਲਿਆ? ਇੱਕ ਵੀ ਲਿਆਓ। ਸਿਮਰਜੀਤ ਸਿੰਘ ਮਾਨ ਕੱਲਾ ਸੀ, ਉਹ ਸਵਾਮੀਨਾਥਨ ਕਮਿਸ਼ਨ ਤੇ ਬੋਲਿਆ, ਕਿਸਾਨਾਂ ਤੇ ਬੋਲਿਆ, ਪੰਜਾਬੀ ਮਾਂ ਬੋਲੀ ਤੇ ਬੋਲਿਆ। ਇੱਕ ਹਿੰਦੂ ਬੀਬੀ ਰੂਪਨ ਦਿਓਲ ਬਜਾਜ ਉਹਦੀ ਜਿੱਤ ਨੂੰ ਕੇਪੀਐਸ ਗਿੱਲ ਨੇ ਹੱਥ ਪਾ ਲਿਆ। ਮਾਨ ਸਾਹਿਬ ਬੋਲਿਆ, ਉਹਨੂੰ ਅੰਦਰ ਕਰਾਇਆ ਜੇਲ੍ਹ 'ਚ। ਹੈ ਇਹ ਦੱਸੋ, ਕਿਸਾਨ ਯੂਨੀਅਨ ਬੋਲਿਆ? ਬਾਬਰੀ ਮਸਜਿਦ ਤੇ ਬੋਲੇ ਆ?
ਬੋਲੇ ਦੱਸੋ? ਰਵਿਦਾਸ ਮਹਾਰਾਜ ਦਾ ਘਰ ਢਾਇਆ, ਬੋਲੇ? ਸਾਡੇ ਗਲਾਂ 'ਚ ਟਾਇਰ ਪਾਏ ਉਹਨਾਂ ਤੇ, ਬੋਲੇ? ਇੱਕ ਵੀ ਯੂਨੀਅਨ ਗਈ ਇੱਕ ਦਿਨ ਵੀ? ਫਿਰ ਯੂਨੀਅਨ ਦਾ ਮਤਲਬ ਆ ਉਹ ਹਰੇਕ ਮਾਨਵਤਾ ਦੀ ਗੱਲ ਤੇ ਉਹਦਾ ਫਰਜ਼ ਆ ਬੋਲਣ ਦਾ। ਤੇ ਫਿਰ ਅਸੀਂ ਸਾਰੇ ਇਕੱਠੇ ਆ, ਲੜਾਈ ਲੜਾਂਗੇ। ਸਾਰੇ ਐਮਪੀ ਰਿਜ਼ਾਈਨ ਦੇਣ, ਰਿਜ਼ਾਈਨ ਦੇਣ, ਤੇ ਜਿੰਨੇ ਵੀ ਬੀਜੇਪੀ ਦੇ ਬੰਦੇ ਆ, ਉਹਨਾਂ ਦੇ ਦੁਕਾਨਦਾਰਾਂ ਤੋਂ ਕੋਈ ਚੀਜ਼ ਨਾ ਖਰੀਦੋ। ਰਿਲਾਇੰਸ ਦਾ ਮੋਬਾਈਲ ਬੰਦ ਕਰੋ, ਬਿਲਕੁਲ ਬੰਦ ਕਰ ਦਿਓ। ਜਿਹੜਾ ਹਿੰਦੁਸਤਾਨ ਹੈ, ਲਿਵਰ ਲਿਮਟਿਡ ਹੈ, ਉਹਦਾ ਵੀ ਬੰਦ ਕਰ ਦਿਓ। ਹਿੰਦੁਸਤਾਨ ਟਾਈਮਜ਼ ਪੇਪਰ ਪੜ੍ਹਨਾ ਬੰਦ ਕਰ ਦਿਓ, ਕਿਉਂਕਿ ਜਿਹੜੇ ਜਿਨ੍ਹਾਂ ਦੇ ਨਾਲ ਹਿੰਦੁਸਤਾਨ ਲੱਗਿਆ ਸਾਰੇ ਬੰਦ ਕਰ ਦਿਓ। ਜਿਨ੍ਹਾਂ ਦੇ ਨਾਲ ਭਾਰਤ ਲੱਗਿਆ, ਇਹ ਯੂਨੀਅਨ ਹੈ ਜਿਹੜੀਆਂ, ਅਸੀਂ ਤਾਂ ਕਹਿੰਦੇ ਭਾਰਤੀ, ਭਾਰਤ ਤੁਹਾਨੂੰ ਠੋਕੀ ਜਾਂਦਾ, ਸਾਰੇ ਯੂਨੀਅਨ ਦੇ ਨਾਲ ਭਾਰਤ ਲਾ ਦਿਓ। ਜੇ ਨਾ ਹੀ ਰੱਖਣਾ, ਡਕੌਂਦਾ ਯੂਨੀਅਨ ਹੀ ਰੱਖ ਲਓ ਨਾ ਅੱਗੇ, ਭਾਰਤ ਤਾਂ ਲਾ ਦਿਓ, ਜੇ ਆਪਦਾ ਆਪਦਾ ਰੱਖ ਲਓ, ਇਹ ਲਾ ਦਿਓ ਭਾਰਤ। ਜੇ ਭਾਰਤ ਰੱਖੋਗੇ ਨਾ, ਇਹਦਾ ਮਤਲਬ ਤੁਸੀਂ ਭਾਰਤ ਦੇ ਵਿੱਚ ਜਿਹਨੀ ਤੁਹਾਡੀ ਪਾਲਿਸੀ ਨੂੰ ਮੰਨ ਲਿਆ। ਉਹ ਰੋਸ ਵਜੇ ਤੋਂ ਬਾਅਦ ਉਹ ਜਿਵੇਂ ਗਾਇਕ ਰਿਜ਼ਾਈਨ ਦੇ ਰਹੇ ਆ, ਕੁਝ ਕੁਝ ਜੱਜ ਰਿਜ਼ਾਈਨ ਦੇ ਰਹੇ ਆ, ਕੁਝ ਜਿਹੜੇ ਖਿਡਾਰੀ ਉਹ ਦੇ ਰਹੇ ਆ ਪਦਮ ਭੂਸ਼ਣ, ਤੇ ਤੁਸੀਂ ਵੀ ਭਾਰਤ ਲਾ ਦਿਓ। ਖਾਂ ਰੋਸ ਵਜੇ ਭਾਰਤ ਲਾਤਾ ਸੀ ਅੱਜ ਤੋਂ, ਅਸੀਂ ਪੰਜਾਬ ਯੂਨੀਅਨ ਆ ਸਾਰੀ, ਪਾ ਦਿਓ ਪੰਜਾਬ ਦੀ। ਰਾਜਸਥਾਨ ਵਾਲੇ ਰਾਜਸਥਾਨ ਦੀ ਕਹਿ ਦੇਣ, ਯੂਪੀ ਵਾਲੇ ਯੂਪੀ ਦੀ ਕਹਿ ਦੇਣ, ਭਾਰਤ ਲਾ ਦਿਓ। ਇਹ ਫਿਰ ਓਨਾ ਚਿਰ ਗੱਲ ਨਹੀਂ ਬਣਨੀ। ਇਸ ਕਰਕੇ ਮੈਂ ਅੱਜ ਇਹ ਕਹਿਣਾ, ਜਿੰਨੇ ਐਕਟਰ ਜਿੰਨੇ ਐਕਟਰ ਫਿਲਮ ਅਦਾਕਾਰ ਰੋਟੀ ਤੁਹਾਡੀ ਖਾਂਦੇ ਆ, ਮੱਕੀ ਤੁਹਾਡੀ ਖਾਂਦੇ ਆ, ਕੁਰਕੁਰੇ ਤੁਹਾਡੇ ਖਾਂਦੇ ਆ, ਦਹੀਂ ਤੁਹਾਡਾ ਖਾਂਦੇ ਆ, ਲੱਸੀ ਤੁਹਾਡੀ ਪੀਂਦੇ ਆ, ਤੁਹਾਡੇ ਵਿਰੁੱਧ ਬੋਲਾ, ਸਾਰੇ ਐਕਟਰਾਂ ਦਾ ਬਾਈਕਾਟ ਕਰ ਦਿਓ। ਜਿਹੜੇ ਕਿਸਾਨਾਂ ਦੇ ਵਿਰੁੱਧ ਆ, ਸਾਰਿਆਂ ਦਾ ਬਾਈਕਾਟ ਕਰੋ। ਜਿਹੜੇ ਚੁੱਪ ਆ, ਉਹਨਾਂ ਨੂੰ ਹੁੱਜਾਂ ਦੇ ਕੇ, ਜਿਵੇਂ ਸੰਡਾ ਨਹੀਂ ਬੈਠ ਜਾਂਦਾ, ਕਈ ਵਾਰੀ ਸੰਡਾ ਬੈਠ ਜਾਂਦਾ ਥੱਕ ਕੇ, ਉੱਠਦਾ ਨਹੀਂ, ਫੇਰ ਇੱਕ ਜਾਂਦਾ ਉਹਨੂੰ ਐਂ ਕਰਕੇ ਠਾਉਂਦਾ, ਐਂ ਕਰਕੇ ਸੰਡੇ ਨੂੰ, ਹੌਲੀ ਹੌਲੀ ਕਿਤੇ ਸੰਡਾ ਉੱਠ ਵੜਦਾ, ਉਹਨਾਂ ਨੂੰ ਹੁੱਜਾਂ ਲਾ ਕੇ ਠਾਓ। ਇਸ ਕਰਕੇ ਅਸੀਂ ਅੱਠ ਦੀ ਹਮਾਇਤ ਪੂਰੀ ਕਰਾਂਗੇ, ਠੋਕ ਕੇ ਕਰਾਂਗੇ। ਇਹ ਘਰ ਘਰ ਬੰਦ ਕਰ ਦਿਓ, ਪਿੰਡ ਪਿੰਡ ਬੰਦ ਕਰੋ, ਗਲੀ ਗਲੀ ਭਰ ਦਿਓ, ਸਾਰੇ ਪਿੰਡਾਂ ਦੇ ਇਕੱਠੇ ਹੋ ਜਾਓ ਲੋਕ। ਮੈਂ ਦੁਬਾਰਾ ਕਹਿਣਾ, ਪਿੰਡ ਚੋਂ ਸਾਰੇ ਇਕੱਠੇ ਹੋ ਕੇ ਪਿੰਡ ਹੀ ਬੰਦ ਰੱਖੋ, ਪਤਾ ਲੱਗੇ ਵੀ ਬੰਦ ਕੀ ਹੋਇਆ। ਗਲੀ ਗਲੀ ਬੰਦ ਕਰ ਦਿਓ, ਜਿਉਣਾ ਬੰਦ ਕਰ ਦਿਓ। ਉੱਥੇ ਮੈਂ ਧੰਨਵਾਦ ਹਾਂ ਸਾਡੀਆਂ ਬੀਬੀਆਂ, ਸਾਡੇ ਮੁਸਲਮਾਨ ਭਰਾ, ਭੀਮ ਆਰਮੀ, ਸਾਰੇ ਅਸੀਂ ਇਕੱਠੇ ਹੋ ਗਏ। ਹੁਣ ਮੈਂ ਤੁਹਾਨੂੰ ਇੱਕ ਗੱਲ ਕਰਦਾ, ਮੈਂ ਮੁਸਲਮਾਨ ਕੌਮ ਨੂੰ ਵੀ ਕਹਿਣਾ, ਸਿੱਖਾਂ ਈਸਾਈਆਂ ਨੂੰ ਸਾਰਿਆਂ ਨੂੰ ਕਹਿਣਾ, ਉਹ ਭਾਈ ਭਾਵੇਂ ਆਪਸੀ ਆਪਸ ਵਿੱਚ ਲੜ ਪਈਏ, ਭਾਵੇਂ ਵੱਢੇ ਜਾਈਏ, ਪਰਚੋ ਪਰਚੀ ਹੋ ਜੇ, ਤਿੰਨ ਸੌ ਦੋ ਵੀ ਹੋ ਜੇ, ਫਿਰ ਵੀ ਇਕੱਠੇ ਰਹੀਏ। ਇਕੱਠੇ ਰਹਿਣਾ ਚਾਹੀਦਾ, ਇਕੱਠੇ ਰਹਿਣਾ ਚਾਹੀਦਾ। ਇਹ ਤਿੰਨ ਪਰਸੈਂਟ ਤੁਹਾਨੂੰ ਵੰਡ ਕੇ ਤੁਹਾਡੀ ਮੰਜੀ ਠੋਕ ਰਿਹਾ, ਤੁਹਾਨੂੰ ਮਾਰ ਰਿਹਾ। ਉਹ ਜੇ ਮੰਜੀ ਨਾ ਠਕੋ ਆਪਦੀ ਚੱਜ ਨਾਲ, ਉਹ ਨਾ ਉਹਦਾ ਕਰਾਓ। ਜੇ ਤੁਸੀਂ ਨਾ ਇਕੱਠੇ ਹੋਏ ਦਾ ਮਤਲਬ ਤੁਸੀਂ ਮੋਦੀ ਦੇ ਸਾਰੇ ਯਾਰ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।